ਪੰਜਾਬ ਪੁਲਿਸ ਲਗਾਤਾਰ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਕਰ ਰਹੀ ਹੈ। ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਦੇ ਤਹਿਤ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤੋਂ ਬਾਅਦ ਨਸ਼ਾ ਤਸਕਰਾਂ ਨੂੰ ਠੱਲ੍ਹ ਪਾਉਣ ਲਈ ਥਾਣਾ ਵੇਰਕਾ ਵੱਲੋਂ ਚਾਰ ਨਸ਼ਾ ਤਸਕਰਾਂ ਨੂੰ ਡਰੱਗ ਮਨੀ ਦੇ ਨਾਲ ਬਣਾਈ ਗਈ ਚਲ ਅਚਲ ਜਾਇਦਾਦ ਉਹਨਾਂ ਦੀ ਫਰੀਜ਼ ਕੀਤੀ ਗਈ ਹੈ। ਨਾਲ ਹੀ ਇਹਨਾਂ ਨਸ਼ਾ ਤਸਕਰਾਂ ਦੇ ਬੈਂਕ ਖਾਤਿਆਂ ਵਿੱਚ ਡਰੱਗ ਮਨੀ ਵੀ ਫਰੀਜ਼ ਕਰਕੇ ਜ਼ਬਤ ਕਰ ਲਈ ਗਈ ਹੈ। ਇਸ ਜਾਇਦਾਦ ਦੀ ਕੁੱਲ ਕੀਮਤ ਕਰੋੜਾਂ ਰੁਪਏ ਵਿੱਚ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹ ਸਪੈਸ਼ਲ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰ ਵਰਿੰਦਰਪਾਲ ਸਿੰਘ, ਗੁਰਮੁਖ ਸਿੰਘ ਤੇ ਨਾਲ ਹੀ ਤਲਜਿੰਦਰ ਕੁਮਾਰ ਤੇ ਜਸਵਿੰਦਰਪਾਲ ਸਿੰਘ ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਹ ਨਸ਼ੇ ਦੇ ਨਾਲ ਕਾਲੀ ਕਮਾਈ ਇਹਨਾਂ ਨੇ ਬਣਾਈ ਸੀ, ਜਿਨ੍ਹਾਂ ਦੀਆਂ ਜਾਇਦਾਦਾਂ ਨੂੰ ਫਰੀਜ਼ ਕਰਵਾਇਆ ਗਿਆ। ਇਸ ਤੋਂ ਇਲਾਵਾ ਪੰਦਰਾਂ ਲੱਖ ਉੱਨੀ ਸੌ ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ ਤੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਵੀ ਬੈਂਕ ਖਾਤੇ ਫਰੀਜ਼ ਕੀਤੇ ਗਏ ਨੇ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਵਿੱਚ ਚਲਾਈ ਜਾ ਰਹੀ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਕੰਮ ਕਰਦੇ ਹੋਏ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਹੈ, ਜਿਸ ਵਿੱਚ ਐਫ ਆਈ ਆਰ ਨੰਬਰ ਚਾਲੀ ਬਟਾ ਪੱਚੀ ਅਧੀਨ ਧਾਰਾ ਇੱਕੀ ਸੀ, ਪੱਚੀ ਉਨੱਤੀ ਐਨ ਡੀ ਪੀ ਐਸ ਐਕਟ ਅਤੇ ਪੱਚੀ ਆਰਮਸ ਐਕਟ ਅਧੀਨ ਆਪਾਂ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਪੀ ਐਸ ਵੇਰਕਾ ਵਿੱਚ, ਜਿਸ ਵਿੱਚ ਆਪਾਂ ਇੱਕ ਮੁਲਜ਼ਮ ਤੋਂ ਪੰਜ ਸੌ ਗ੍ਰਾਮ ਹੈਰੋਇਨ ਰਿਕਵਰ ਕੀਤੀ ਸੀਗੀ। ਇਸ ਤੇ ਕਾਰਵਾਈ ਕਰਦੇ ਹੋਏ ਸਾਨੂੰ ਟੋਟਲ ਦੋ ਪਿਸਟਲ ਤੇ ਪੰਦਰਾਂ ਲੱਖ ਡਰੱਗ ਮਨੀ ਤੇ ਇੱਕ ਮਿਨੀ ਡਰੋਨ ਵੀ ਰਿਕਵਰ ਹੋਇਆ ਸੀਗਾ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਦੇ ਅਧੀਨ ਸਖਤ ਕਾਰਵਾਈ ਕਰਨ ਨੂੰ ਕਿਹਾ ਗਿਆ ਸੀ, ਜਿਸ ਦੇ ਅੰਤਰਗਤ ਜਿਹੜੇ ਸਾਡੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀਗੇ, ਉਸ ਤੇ ਕਾਰਵਾਈ ਕਰਦੇ ਹੋਏ ਆਪਾਂ ਜਿਹੜੇ ਸਮਗਲਰ ਸੀਗੇ, ਜਿਹੜੇ ਚਾਰ ਇਹਦੇ ਵਿੱਚ ਨਾਮਜ਼ਦ ਮੁਜਰਮ ਸੀਗੇ, ਉਹਨਾਂ ਦੇ ਅਠਾਹਠ ਐਫ ਦੇ ਕੇਸ ਬਣਾ ਕੇ ਆਪਾਂ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਨੂੰ ਭੇਜੇ ਸੀਗੇ ਤੇ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਇਸ ਜਿਹੜੀ ਪ੍ਰਾਪਰਟੀ ਜਿਹੜੀ ਸੀਗੀ, ਜਿਸ ਦੀ ਕੁੱਲ ਕੀਮਤ ਇੱਕ ਕਰੋੜ ਸਤਾਈ ਲੱਖ ਹੈ, ਉਸ ਨੂੰ ਫਰੀਜ਼ ਕਰ ਦਿੱਤਾ ਗਿਆ ਹੈ। ਅੱਜ ਉਸ ਦੀ ਤਮੀਲ, ਉਸ ਨੋਟਿਸ ਦੀ ਤਮੀਲ ਕਰਾਉਣ ਵਾਸਤੇ, ਉਸ ਫਰੀਜ਼ਿੰਗ ਆਰਡਰ ਦੀ ਤਮੀਲ ਕਰਾਉਣ ਵਾਸਤੇ ਆਪਾਂ ਜਸਵਿੰਦਰਪਾਲ ਸਿੰਘ ਦੇ ਇੱਥੇ ਆਏ ਹਾਂ ਤੇ ਜਿਹੜੀ ਇਹ ਕੋਠੀ ਹੈਗੀ ਹੈ, ਇਸ ਦੀ ਕੀਮਤ ਜਿਹੜੀ ਹੈਗੀ ਪੈਂਹਠ ਲੱਖ ਰੁਪਈਆ ਹੈਗਾ ਆ ਤੇ ਇਸ ਦੀ ਜਿਹੜੀ ਨੋਟਿਸ ਦੀ ਤਮੀਲ ਆਪਾਂ ਇਹਨਾਂ ਦੇ ਫਾਦਰ, ਜਿਹੜੇ ਪਿਤਾ ਜੀ ਹੈ, ਉਹਨਾਂ ਨੂੰ ਤਮੀਲ ਕਰਾਈ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਸਵਿੰਦਰਪਾਲ ਦੇ ਨਾਲ ਨਾਲ ਜਿਹੜਾ ਗੁਰਮੁਖ ਗੁਰਮੁਖ ਸਿੰਘ ਹੈਗਾ ਆ, ਜਿਸ ਦੇ ਘਰ ਦੀ ਕੀਮਤ ਉਨੱਤੀ ਲੱਖ ਚਾਲੀ ਹਜ਼ਾਰ, ਵਰਿੰਦਰਪਾਲ ਸਿੰਘ ਦੇ ਘਰ ਦੀ ਕੀਮਤ ਬਾਰਾਂ ਲੱਖ ਤੇ ਤਲਜਿੰਦਰ ਕੁਮਾਰ ਦੇ ਘਰ ਦੀ ਕੀਮਤ ਪੰਜ ਲੱਖ ਚਾਲੀ ਹਜ਼ਾਰ, ਇਸ ਨੂੰ ਵੀ ਫਰੀਜ਼ ਕਰ ਦਿੱਤਾ ਗਿਆ ਆ। ਇਸ ਦੇ ਨਾਲ ਨਾਲ ਜਿਹੜੀ ਇਸ ਵਿੱਚ ਡਰੱਗ ਮਨੀ ਪੰਦਰਾਂ ਲੱਖ ਸਾਨੂੰ ਰਿਕਵਰ ਹੋਈ ਸੀ, ਉਸ ਨੂੰ ਵੀ ਫਰੀਜ਼ ਕਰ ਦਿੱਤਾ ਗਿਆ ਹੈ। ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਇਸ ਨੂੰ ਇਸੇ ਜਿਹੜੇ ਜੋਸ਼ ਨਾਲ ਆਪਾਂ ਅੱਗੇ ਕਾਇਮ ਰੱਖਾਂਗੇ ਤੇ ਜਿਹੜੇ ਨਸ਼ੇ ਨੂੰ ਪੰਜਾਬ ਤੋਂ ਜੜ ਜੜ ਤੋਂ ਖਤਮ ਕਰਾਂਗੇ। ਧੰਨਵਾਦ।